ਕਿਸਾਨ ਜਥੇਬੰਦੀਆਂ ਮੁੜ ਤੋਂ ਵੱਡਾ ਰੋਸ ਪ੍ਰਦਰਸ਼ਨ ਕਰਨ ਜਾ ਰਹੀਆਂ ਨੇ। ਵੱਡਾ ਐਲਾਨ ਹੋ ਚੁੱਕਿਆ ਹੈ ਤੇ ਦੱਸ ਦਈਏ ਕਿ ਜਗਜੀਤ ਡੱਲੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਲੈਂਡ ਪੂਲਿੰਗ ਦੀ ਸਕੀਮ ਜੋ ਸਰਕਾਰ ਨੇ ਸ਼ੁਰੂ ਕੀਤੀ ਹੈ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ 25 ਤਰੀਕ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਸਿੱਧੀ ਚੁਣੌਤੀ ਤੱਕ ਦਿੱਤੀ ਜਾ ਰਹੀ ਹੈ। ਤੇ ਡੱਲੇਵਾਲ ਦੇ ਵੱਲੋਂ ਕੁਝ ਬਿਆਨ ਦਿੱਤੇ ਗਏ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਸਪੀਕਰ ਕੁਲਤਾਰ ਸੰਧਵਾਂ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਉਹਨਾਂ ਨੇ ਪਲਟਵਾਰ ਕੀਤਾ ਹੈ। ਹੋਰ ਕੀ ਕੁਝ ਕਹਿਣਾ ਹੈ ਡੱਲੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ।
ਕਿ 25 ਅਗਸਤ ਦਾ ਦਿੱਲੀ ਦਾ ਪ੍ਰੋਗਰਾਮ ਹੈ ਤੇ 7 ਅਗਸਤ ਦਾ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡਾ ਪ੍ਰੋਗਰਾਮ ਕਰਨ ਦਾ ਆਪਣੇ ਐਸਕੇਐਮ ਨਾਨ ਪੋਲੀਟੀਕਲ ਤੇ ਆਪਣੀ ਜਥੇਬੰਦੀ ਬੀਕੇਯੂ ਸਿੱਧੂਪੁਰ ਵੱਲੋਂ ਬਣਿਆ ਹੋਇਆ ਪ੍ਰੋਗਰਾਮ। ਉਹਨਾਂ ਪ੍ਰੋਗਰਾਮਾਂ ਦੇ ਨਾਲ ਨਾਲ ਆਪਾਂ 25 ਤਰੀਕ ਨੂੰ ਫਰੀਦਕੋਟ ਦੇ ਅੰਦਰ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਇੱਕ ਧਰਨਾ ਦੇਣਾ ਹੈ। ਵਜ੍ਹਾ ਕੀ ਆ ਧਰਨਾ ਦੇਣ ਦੀ? ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਇਹ ਕਹਿ ਦਿੰਦੇ ਹੁੰਦੇ ਆ ਕਿ ਜਗ੍ਹਾ ਚਾਹੀਦੀ ਹੈ ਇਹਨਾਂ ਨੂੰ, ਵਜ੍ਹਾ ਨਾ ਦੀ ਕੋਈ ਲੋੜ ਨਹੀਂ, ਵਜ੍ਹਾ ਕੋਈ ਵੀ ਹੋਵੇ, ਵਜ੍ਹਾ ਅਸੀਂ ਆਪੇ ਬਣਾ ਲਾਂਗੇ। ਮੈਂ ਦੱਸਣਾ ਚਾਹੁੰਦਾ ਸਾਡੇ ਮੁੱਖ ਮੰਤਰੀ ਜੀ ਨੂੰ ਤੇ ਆਮ ਲੋਕਾਂ ਨੂੰ ਕਿ ਇਹ ਧਰਨਾ ਆਪਾਂ ਕਿਸ ਲਈ ਲਾ ਰਹੇ ਹਾਂ। ਪਹਿਲੀ ਗੱਲ ਤਾਂ ਇਹ ਕਿ ਜਿਸ ਵੇਲੇ ਆਪਰੇਸ਼ਨ ਸੰਧੂਰ ਚੱਲਿਆ, ਆਪਰੇਸ਼ਨ ਸੰਧੂਰ ਦੇ ਵਿੱਚ ਫਰੀਦਕੋਟ ਡਿਸਟ੍ਰਿਕਟ ਦੇ ਬਿਲਕੁਲ ਨਾਲ ਪੈਂਦੇ ਪਿੰਡ ਚਹਿਲ ਦੇ ਵਿੱਚੋਂ ਇੱਕ ਆਕਾਸ਼ਦੀਪ ਨਾਂ ਦਾ ਨੌਜਵਾਨ ਅਗਨੀਵੀਰ ਸ਼ਹੀਦ ਹੋ ਜਾਂਦਾ ਹੈ, ਮੱਥੇ ਦੇ ਵਿੱਚ ਗੋਲੀ ਵੱਜ ਗਈ। ਉਹ ਨੌਜਵਾਨ ਸ਼ਹੀਦ ਹੋ ਗਿਆ। ਅੱਜ ਤੱਕ ਭਾਰਤ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ, ਉਹਨੂੰ ਸ਼ਹੀਦ ਦੀਆਂ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ। ਉਹਦੇ ਮਾਂ, ਉਹਦਾ ਬਾਪ ਰੁਲਦੇ ਫਿਰਦੇ ਨੇ, ਲੋਕਾਂ ਦੇ ਕੋਲੇ ਦਰ ਦਰ ਜਾ ਕੇ ਭਟਕ ਰਹੇ ਨੇ ਕਿ ਸਾਨੂੰ ਇਨਸਾਫ ਦਿਵਾਓ। ਔਰ ਇਹ ਵੀ ਕਹਿ ਰਹੇ ਨੇ ਕਿ ਬਹੁਤ ਸਾਰੇ ਅਗਨੀਵੀਰਾਂ ਨੂੰ ਪਹਿਲਾਂ ਖੁਦਕਸ਼ੀਆਂ ਬਣਾ ਕੇ ਰਿਪੋਰਟ ਪੇਸ਼ ਕੀਤੀ ਗਈ ਆ, ਸਾਡਾ ਬੱਚਾ ਬਾਰਡਰ ਤੇ ਸ਼ਹੀਦ ਹੁੰਦਾ ਹੈ ਤੇ ਹੁਣ ਸਰਕਾਰ ਦੀ ਸਾਨੂੰ ਇਹ ਲੱਗਦਾ ਹੈ ਕਿ ਉਹਨੂੰ ਵੀ ਖੁਦਕਸ਼ੀ ਦਾ ਕੇਸ ਬਣਾਉਣਾ ਚਾਹੁੰਦੀ ਹੈ ਸਰਕਾਰ। ਤੇ ਮੇਰੀ ਬੇਨਤੀ ਹੈ, ਪੰਜਾਬ ਸਰਕਾਰ ਨੇ ਉਹਦੀ ਖਾਤਰ ਅੱਜ ਤੱਕ ਉਫ ਤੱਕ ਨਹੀਂ ਮੂੰਹੋਂ ਨਿਕਾਲੀ। ਇਦੂੰ ਵੀ ਗਾਂਹ ਮੈਂ ਕਹਾਂ, ਪਿਛਲੇ ਦਿਨਾਂ ਜਦੋਂ ਸੈਸ਼ਨ ਸ਼ੁਰੂ ਹੋਇਆ, ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਯੋਧੇ ਨੂੰ ਵਿਧਾਨ ਸਭਾ ਦੇ ਅੰਦਰ ਉਸ ਵੇਲੇ ਸ਼ਰਧਾਂਜਲੀ ਭੇਟ ਕਰਨ ਦੀ ਵੀ ਲੋੜ ਨਹੀਂ ਸਮਝੀ ਸਾਡੀ ਸਰਕਾਰ। ਔਰ ਮਾਪੇ ਰੁਲਦੇ ਤਾਂ ਰੁਲਦੇ ਰਹਿਣ, ਸਾਨੂੰ ਤੇ ਬੱਚੇ ਚਾਹੀਦੇ ਤੁਹਾਡੇ ਸਰਹੱਦਾਂ ਤੇ ਮਰਵਾਉਣ ਲਈ, ਮਰਵਾਵਾਂਗੇ। ਤੇ ਬਾਅਦ ਦੇ ਵਿੱਚ ਉਹਨਾਂ ਨੂੰ ਅਸੀਂ ਇਹ ਵੀ ਨਹੀਂ ਕਹਿਣਾ ਕਿ ਲੋਕਾਂ ਦੀ ਖਾਤਰ ਮਰ ਗਏ, ਲੋਕਾਂ ਦੀ ਰਾਖੀ ਕਰਦੇ ਸ਼ਹੀਦ ਹੋ ਗਏ, ਇਹ ਵੀ ਕਹਿਣ ਨੂੰ ਤਿਆਰ ਨੇ। ਤੇ ਆਰਥਿਕ ਮਦਦ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਉਸ ਮਾਂ ਨੂੰ, ਉਸ ਬਾਪ ਨੂੰ ਜਿਹੜੇ ਰੋ ਰਹੇ ਨੇ, ਰੋਜ਼ ਰੋ ਰਹੇ ਨੇ, ਉਹ ਪੋਲੀਟੀਕਲ ਲੋਕਾਂ ਦੇ ਸਾਹਮਣੇ ਵੀ ਰੋ ਰਹੇ ਨੇ। ਤੇ ਇੱਥੇ ਇਹ ਗੱਲ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਉਸ ਅਗਨੀਵੀਰ ਸ਼ਹੀਦ ਆਕਾਸ਼ਦੀਪ ਦਾ ਜਿਹੜਾ ਬਾਪ ਹੈ, ਉਹ ਆਮ ਆਦਮੀ ਪਾਰਟੀ ਦਾ ਹੀ ਇੱਕ ਬਹੁਤ ਅਗਾਂਹ ਵਧੂ ਵਰਕਰ ਰਿਹਾ ਹੈ। ਔਰ ਉਹਦਾ ਕਹਿਣਾ ਹੈ ਕਿ ਕਈ ਵਾਰ ਮੇਰੇ ਕੋਲੇ ਸਪੀਕਰ ਸਾਹਿਬ ਆਏ ਨੇ, ਲੇਕਿਨ ਇਹਦੇ ਬਾਰੇ ਕੁਝ ਮੂੰਹੋਂ ਨਹੀਂ ਕੱਢਿਆ। ਇਹ ਹਾਲਾਤ ਹੈ। ਲੋਕੋ, ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ, ਆਪਣੇ ਬੱਚੇ ਨੇ ਉਹ ਜਿਹੜੇ ਬੱਚੇ ਸ਼ਹੀਦ ਹੋ ਰਹੇ ਨੇ ਸਰਹੱਦਾਂ ਦੇ ਉੱਤੇ, ਆਰਾਮ ਦੀ ਨੀਂਦ ਤੁਹਾਨੂੰ ਸੌਣ ਲਈ ਪ੍ਰੋਵਾਈਡ ਕਰਵਾ ਰਹੇ ਨੇ ਆਪਣੀਆਂ ਜਾਨਾਂ ਵਾਰ ਕੇ, ਉਹਨਾਂ ਬੱਚਿਆਂ ਦੀ ਖਾਤਰ ਆਪਾਂ ਪਹਿਰਾ ਦਈਏ। ਬੱਚੇ ਸਾਡੇ ਨੇ, ਉਹਨਾਂ ਦੇ ਮਾਂ-ਬਾਪ ਨੂੰ ਇਨਸਾਫ ਦਿਵਾਉਣਾ ਸਾਡਾ ਜ਼ਿੰਮੇਵਾਰੀ ਬਣਦੀ ਹੈ ਔਰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਹਰ ਇਨਸਾਫ ਪਸੰਦ ਵਿਅਕਤੀ ਨੂੰ ਸਾਡੀ ਅਪੀਲ ਹੈ ਕਿ 25 ਤਰੀਕ ਨੂੰ, ਆ ਇਸੇ 25 ਨੂੰ, 25 ਜੁਲਾਈ ਨੂੰ ਆਪਾਂ ਡੀਸੀ ਦਫ਼ਤਰ ਧਰਨਾ ਦੇਣਾ। ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਹਰ ਇੱਕ ਇਨਸਾਫ ਪਸੰਦ ਵੀਰ ਫਰੀਦਕੋਟ ਡੀਸੀ ਦਫ਼ਤਰ ਦੇ ਮੂਹਰੇ ਇਸ ਸਾਡੇ ਨੌਜਵਾਨ, ਇਸ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ। ਔਰ ਨਾਲ ਦੀ ਨਾਲ ਮੈਂ ਦੱਸ ਦਿਆਂ ਕਿ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਇੱਕ ਦਿਨ ਪਹਿਲਾਂ ਸਾਦਿਕ ਦੀ ਇੱਕ ਬੈਂਕ ਦੇ ਵਿੱਚ ਬਹੁਤ ਵੱਡਾ ਫਰਾਡ ਹੋ ਗਿਆ। ਬੈਂਕ ਦਾ ਹੀ ਮੁਲਾਜ਼ਮ ਕਰੋੜਾਂ ਰੁਪਈਆ, ਕਈ ਸੌ ਕਰੋੜ ਰੁਪਈਆ ਲੈ ਕੇ ਫਰਾਰ ਹੋ ਗਿਆ, ਭੱਜ ਗਿਆ ਹੈ। ਲੇਕਿਨ ਬੈਂਕ ਦੇ ਅਧਿਕਾਰੀ ਪੱਲਾ ਝਾੜ ਰਹੇ ਨੇ, ਇਹ ਕਹਿ ਰਹੇ ਨੇ ਕਿ ਉਹ ਭੱਜ ਗਿਆ, ਅਸੀਂ ਉਹਦੇ ਤੇ ਕਾਰਵਾਈ ਕਰ ਰਹੇ ਹਾਂ। ਸਵਾਲ ਤਾਂ ਇਹ ਹੈ ਕਿ ਲੋਕਾਂ ਦੇ ਪੈਸੇ ਦਾ ਕੀ ਬਣੇਗਾ ਜਿਨ੍ਹਾਂ ਨਾਲ ਫਰਾਡ ਕਰਕੇ ਗਿਆ। ਲੋਕਾਂ ਨੇ ਦਿਹਾੜੀਆਂ ਕਰ ਕਰਕੇ, ਲੋਕਾਂ ਨੇ ਭੁੱਖੇ ਰਹਿ ਰਹਿ ਕੇ, ਬੜੀਆਂ ਤਕਲੀਫਾਂ ਝੱਲ ਝੱਲ ਕੇ ਆਪਣੇ ਭਵਿੱਖ ਦੇ ਲਈ ਚਾਰ ਪੈਸੇ ਜੇ ਜੋੜ ਕੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਏ ਨੇ ਕਿਸੇ ਨੇ, ਪਹਿਲੀ ਤਾਂ ਗੱਲ ਹੈ ਕਿਸੇ ਕੋਲੇ ਹੈ ਨਹੀਂ, ਜਿੰਨੇ ਕੁ ਕਿਸੇ ਨੇ ਔਖੇ ਹੋ ਕੇ ਮਜ਼ਦੂਰੀਆਂ ਮਿਹਨਤਾਂ ਕਰ ਕਰਕੇ ਉਹ ਪੈਸੇ ਜੋੜ ਕੇ ਉਸ ਬੈਂਕ ਦੇ ਵਿੱਚ ਜਮ੍ਹਾਂ ਕਰਵਾਏ। ਅੱਜ ਉਹਨਾਂ ਦੇ ਉਹ ਵੀ ਲੈ ਕੇ ਭੱਜ ਜੇ ਕੋਈ ਤੇ ਬੈਂਕ ਪੱਲਾ ਝਾੜ ਦੇਵੇ। ਦੋਸਤੋ, ਇਹ ਠੀਕ ਨਹੀਂ ਹੈ। ਇਹਨਾਂ ਦੇ ਇਨਸਾਫ ਦੇ ਲਈ ਵੀ। ਔਰ ਅਗਲੀ ਗੱਲ ਜਿਹੜੀ ਆਪਾਂ ਨੇ ਕੋਲੇ ਦੇਖਿਆ, ਆਪਾਂ ਤੁਹਾਡੇ ਆਪਣੇ ਸੇਮ ਨਾਲੇ ਆ ਜਿਹੜੇ ਸਾਰੇ ਬੁਰੀ ਤਰ੍ਹਾਂ ਬੰਦ ਪਏ ਨੇ, ਕੇਲੀ ਨਾਲ ਭਰੇ ਪਏ ਨੇ। ਅੱਜ ਮੀਂਹ ਭਾਰਾ ਆ ਜੇ ਤੇ ਸਾਰੇ ਦੇ ਸਾਰੇ ਸੇਮ ਨਾਲੇ ਉਛਲ ਜਾਣਗੇ, ਸਾਰਿਆਂ ਸੇਮ ਨਾਲਿਆਂ ਦਾ ਪਾਣੀ ਬਾਹਰ ਨਿਕਲ ਜਾਏਗਾ। ਅੱਗੇ ਦੋ ਬਾਰਿਸ਼ਾਂ ਆਈਆਂ, ਦੋਨਾਂ ਵਾਰੀ ਇਹੀ ਹੋਇਆ। ਸੋ ਇਸ ਕਰਕੇ ਇਹ ਸਾਰੇ ਕੰਮ ਵੱਲ ਸਰਕਾਰ ਦਾ ਧਿਆਨ ਦਿਵਾਉਣ ਲਈ ਔਰ ਉਸ ਸਾਡੇ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ, ਉਸ ਮਾਂ ਨੂੰ ਇਨਸਾਫ ਦਿਵਾਉਣ ਲਈ ਜਿਹਦੀ ਕੁੱਖ ਨੂੰ ਇਹ ਤਕਲੀਫ ਮਿਲੀ ਹੈ, ਜਿਹਨੇ ਉਸ ਬੱਚੇ ਨੂੰ ਜਨਮ ਦਿੱਤਾ ਹੈ ਔਰ ਸਾਡੀ ਕੌਮ ਦੇ ਲੇਖੇ ਲਾਇਆ ਹੈ, ਕੌਮ ਨੂੰ ਦਿੱਤਾ ਹੈ ਕਿ ਸਾਡੀ ਕੌਮ ਆਰਾਮ ਦੀ ਜ਼ਿੰਦਗੀ ਜੀਵੇ, ਕੌਮ ਸਾਡੀ ਆਰਾਮ ਦੇ ਨਾਲ ਰਾਤਾਂ ਨੂੰ ਸੌਣ ਤੇ ਉਹਨਾਂ ਦਾ ਪਹਿਰਾ ਸਾਡਾ ਬੇਟਾ ਕਰੇਗਾ। ਔਰ ਉਹ ਬੇਟੇ ਦੇ ਸ਼ਹੀਦ ਹੋਣ ਤੋਂ ਬਾਅਦ ਉਹਨੂੰ ਅੱਜ ਤੱਕ ਸ਼ਹੀਦ ਦਾ ਦਰਜਾ ਨਹੀਂ ਮਿਲਿਆ। ਇਹ ਉਸ ਮਾਂ ਦੇ ਨਾਲ ਖੜਨਾ ਆਪਣਾ ਸਭ ਦਾ ਫਰਜ਼ ਬਣਦਾ ਹੈ। ਔਰ ਜੋ ਚਾਹੁੰਦਾ ਹੈ ਕਿ ਮੈਂ ਉਸ ਮਾਂ ਦੇ ਨਾਲ ਖੜਨਾ ਚਾਹੁੰਦਾ ਹੈ, ਮੈਂ ਉਸ ਬਾਪ ਦੇ ਨਾਲ ਖੜਨਾ ਚਾਹੁੰਦਾ ਹੈ, ਸਾਡੇ ਹੱਥ ਜੋੜ ਕੇ ਬੇਨਤੀ ਹੈ, 25 ਜੁਲਾਈ ਨੂੰ ਆਪਾਂ ਵੱਡਾ ਇਕੱਠ ਕਰਨਾ ਹੈ ਡੀਸੀ ਦਫ਼ਤਰ ਦੇ ਮੂਹਰੇ, ਤਾਂ ਕਿ ਸਾਡੀ ਗੱਲ ਜਿਹੜੀ ਹੈ ਉਹ ਮੰਨੀ ਜਾ ਸਕੇ, ਸਰਕਾਰ ਨੂੰ ਆਪਾਂ ਇਹ ਗੱਲ ਮਨਾ ਸਕੀਏ। ਇੱਥੇ ਗੱਲ ਹੋਰ ਜ਼ਿਕਰ ਕਰਨੀ ਬਹੁਤ ਜ਼ਰੂਰੀ ਹੈ ਕਿ ਸਰਕਾਰ ਦੀ ਬੇਰੁਖੀ ਜ਼ਾਹਰ ਹੁੰਦੀ ਹੈ ਜਿਸ ਦਿਨ ਇਸ ਅਗਨੀਵੀਰ ਦੀ ਸ਼ਹਾਦਤ ਹੁੰਦੀ ਹੈ, ਉਸ ਦੀ ਡੈੱਡ ਬਾਡੀ ਆ ਕੇ ਸੰਸਕਾਰ ਹੋਇਆ, ਇਹਦੇ ਹਜੇ ਫੁੱਲ ਚੁਗਣੇ ਬਾਕੀ ਸੀ। ਸੀਰੀਅਸਨੈਸ ਦੇਖਿਓ ਇਹ ਸ਼ਹੀਦਾਂ ਪ੍ਰਤੀ ਸਰਕਾਰ ਦੀ ਕਿੰਨੀ ਕੁ ਹੈ। ਉਹਦੇ ਹਜੇ ਫੁੱਲ ਚੁਗਣੇ ਬਾਕੀ ਸੀ, ਚਿਖਾ ਬਲ ਰਹੀ ਸੀ ਤੇ ਪੰਜਾਬ ਸਰਕਾਰ ਤੇ ਸਾਡਾ ਫਰੀਦਕੋਟ ਦਾ ਪ੍ਰਸ਼ਾਸਨ ਉਸ ਦਿਨ ਸਰਦਾਰ ਭਗਵੰਤ ਸਿੰਘ ਮਾਨ ਦੇ ਹੋਣ ਵਾਲੇ ਵਾਈਫ ਨੂੰ ਇੱਥੇ ਬੁਲਾ ਕੇ ਇੱਥੇ ਜਸ਼ਨ ਜੀਤ ਮਨਾ ਰਿਹਾ ਸੀ। ਜਸ਼ਨ ਜੀਤ, ਹੁਣ ਜਸ਼ਨ ਸ਼ਬਦ ਨੂੰ ਤੁਸੀਂ ਆਪਣੇ ਆਪ ਸਮਝੋਗੇ ਉਹ ਕੀ ਹੈ। ਸੋ ਆਓ ਉਸ ਮਾਂ ਨੂੰ ਇਨਸਾਫ ਦਵਾਈਏ ਜਿਹਦਾ ਹਿਰਦਾ ਵਲੂੰਧਰਿਆ ਗਿਆ, ਜਿਹਦੀਆਂ ਆਂਦਰਾਂ ਵਲੂੰਧਰੀਆਂ ਗਈਆਂ। ਇਹਦੇ ਨਾਲ ਖੜਨਾ ਆਪਣਾ ਸਭ ਦਾ ਫਰਜ਼ ਹੈ। ਆਪ ਸਭ ਨੂੰ ਮੇਰਾ ਫਿਰ ਸੱਦਾ ਹੈ ਕਿ ਤਕੜੇ ਹੋ ਕੇ ਪੂਰੀ ਤਾਕਤ ਦੇ ਨਾਲ ਹਰ ਘਰ ਦੇ ਵਿੱਚੋਂ ਇੱਕ ਇੱਕ ਭੈਣ, ਇੱਕ ਇੱਕ ਵੀਰ ਆਓ। ਘੱਟੋ ਘੱਟ ਫਰੀਦਕੋਟ ਵਾਲਿਆਂ ਨੂੰ ਮੇਰੀ ਬੇਨਤੀ ਹੈ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬੈਠਾ ਹਰ ਵਿਅਕਤੀ, ਹਰ ਭੈਣ, ਹਰ ਮਾਂ, ਹਰ ਬਜ਼ੁਰਗ, ਹਰ ਨੌਜਵਾਨ ਇਸ ਦਿੱਤੇ ਹੋਏ ਪ੍ਰੋਗਰਾਮ ਦੇ ਵਿੱਚ 25 ਤਰੀਕ ਨੂੰ 11 ਵਜੇ ਆਪਾਂ ਉੱਥੇ ਇਹ ਪ੍ਰੋਗਰਾਮ ਕਰਨਾ ਹੈ।